ਨਾਨਕ ਕਰ ਕੀ ਗੋਲੇ। ਵਾਹਿਗੁਰੂ। ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪੈ ਦਿਖਿਆ ਲੇਵਾ, ਕੈ ਪੈ ਮੁੱਲ ਕਰਾਵਾ। ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਨਾ। ਰਹਾਉ। ਮਨ ਤਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚਿਤ ਰਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧੁਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਵਾਹਿਗੁਰੂ। ਇਨ ਕਾਇ ਜੀਵ ਸਾਇ, ਤਾ ਕੀ ਮਹਿਮਾ ਗਣੀ ਨ ਆਵੈ। ਜੇ ਤੂੰ ਅਕਲ ਲਤੀਫਾ, ਕਾਲੇ ਲਿਖ ਨਾ ਲੇਖ। ਜੇ ਤੂੰ ਅਕਲ ਲਤੀਫਾ, ਕਾਲੇ ਲਿਖ ਨਾ ਲੇਖ। ਆਪ ਨੇੜੇ ਗਿਰੇਵਾਨ ਮੈਂ, ਸਿਰ ਨੀਵਾਂ ਕਰ ਦੇ।
ਪੈਰ ਜਿਹੜਾ ਇੱਥੋਂ ਤੱਕ ਨਾ ਸੁੰਨਾ ਜਿਹਾ ਰਹਿੰਦਾ।
ਰੋਟੀ ਸੁਬਹ ਖਾ ਕੇ ਤੇ ਸ਼ਾਮ ਨੂੰ।
ਕੈਂਪ ਲੱਗਿਆ ਹੋਇਆ ਚੈੱਕਅਪ, ਸਰੀਰ ਚੈੱਕਅਪ ਦਾ।
ਅੱਛਾ।
ਵਿਸ਼ਾਲ ਕੁਮਾਰ ਜੀ, ਡਾਕਟਰ ਸਾਹਿਬ ਪਹੁੰਚੇ ਹੋਏ ਆ।
ਬਾਅਦ ਵਿੱਚ ਆਏ ਪਤਾ ਕਿਤੇ ਤਪੋਬਲ ਕਿ ਜਿਹੜਾ ਅਸੀਂ ਭਾਈ ਜੈਤਾ ਸਿੰਘ ਦੀ ਵਿਰਾਸਤ ਤੋਂ ਆ, ਉਹ ਸਾਡੀ ਕੌਮ ਦਾ ਹੀਰਾ ਸੀ। ਅਸਾਂ ਉਹਦੀ ਪੀੜ੍ਹੀ ਚੱਲੀ ਆ ਰਹੀ ਹੈ, ਬੱਚਿਆਂ ਨੂੰ ਸਮਝਾਓ। ਪਰ ਜੇ ਆਪਾਂ ਹੀ ਰੋਡਾ ਕਰਨ ਲੱਗ ਜੀਏ ਵੀ ਮੋਨਾ ਬੰਦਾ ਬੱਚਾ ਨਾ ਬੜਾ ਸੋਹਣਾ ਲੱਗਦਾ, ਤੇ ਕੱਲ੍ਹ ਨੂੰ।